ਸਤਲੁਜ ਦਰਿਆ ਦਾ ਵਧਦਾ ਜਲ ਪੱਧਰ ਮਾਛੀਵਾੜਾ ਸਾਹਿਬ ਦੇ ਨੇੜਲੇ ਪਿੰਡ ਧੂਲੇਵਾਲ ਵਿੱਚ ਧੁੱਸੀ ਬੰਨ੍ਹ ਲਈ ਖਤਰਾ ਬਣ ਗਿਆ। ਪ੍ਰਸ਼ਾਸਨ ਅਤੇ ਸਿੰਚਾਈ ਵਿਭਾਗ ਬੰਨ੍ਹ ਨੂੰ ਬਚਾਉਣ ਦੇ ਲਈ ਯੁੱਧ ਪੱਧਰ ਤੇ ਕੰਮ ਕਰ ਰਹੇ ਨੇ। ਜੇਕਰ ਗੱਲ ਕਰੀਏ ਵਰਤਮਾਨ ਸਮੇਂ ਵਿੱਚ ਸਤਲੁਜ ਦਰਿਆ ਵਿੱਚ ਵਹਿ ਰਹੇ ਪਾਣੀ ਦੀ, ਤਾਂ ਇਸ ਵੇਲੇ ਸਤਲੁਜ ਦਰਿਆ ਵਿੱਚ ਪੰਜਾਹ ਹਜ਼ਾਰ ਕਿਊਸਿਕ ਪਾਣੀ ਵਹਿ ਰਿਹਾ, ਜਦੋਂ ਕਿ ਦੋ ਹਜ਼ਾਰ ਉੱਨੀ ਵਿੱਚ ਹੜ੍ਹ ਦੌਰਾਨ ਇਸ ਦਰਿਆ ਦੇ ਵਿੱਚ ਡੇਢ ਲੱਖ ਕਿਊਸਿਕ ਤੋਂ ਵੱਧ ਪਾਣੀ ਸੀ। ਫਿਲਹਾਲ ਪਾਣੀ ਖਤਰੇ ਦੇ ਨਿਸ਼ਾਨ ਤੋਂ ਕਾਫੀ ਹੇਠਾਂ ਹੈ, ਪਰ ਧੁੱਸੀ ਬੰਨ੍ਹ ਦੇ ਕੋਲ ਕਟਾਵ ਜਾਰੀ ਹੈ। ਸਿੰਚਾਈ ਵਿਭਾਗ ਬੰਨ੍ਹ ਦੇ ਕਟਾਵ ਨੂੰ ਰੋਕਣ ਦੇ ਲਈ ਪੱਥਰ ਅਤੇ ਮਿੱਟੀ ਦੀਆਂ ਬੋਰੀਆਂ ਲਗਾ ਰਿਹਾ ਹੈ। ਪੁਲਿਸ ਵਿਭਾਗ ਨੇ ਬੰਨ੍ਹ ਦੇ ਨਾਜ਼ੁਕ ਸਥਾਨਾਂ ਤੇ ਕਰਮਚਾਰੀਆਂ ਨੂੰ ਤਾਇਨਾਤ ਕਰ ਦਿੱਤਾ ਹੈ, ਜੋ ਕਿ ਚੌਵੀ ਘੰਟੇ ਗਸ਼ਤ ਕਰਨਗੇ। ਪ੍ਰਸ਼ਾਸਨ ਨੇ ਲੋਕਾਂ ਦੀ ਸੁਰੱਖਿਆ ਲਈ ਪੁਖਤਾ ਇੰਤਜ਼ਾਮ ਕੀਤੇ ਨੇ। ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਹੜ੍ਹ ਦੀ ਸਥਿਤੀ ਨਾਲ ਨਜਿੱਠਣ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਜੇਕਰ ਗੱਲ ਕਰੀਏ ਧੁੱਸੀ ਬੰਨ੍ਹ ਦੀ, ਤਾਂ ਧੁੱਸੀ ਬੰਨ੍ਹ ਹਮੇਸ਼ਾ ਹੀ ਨਾਜ਼ੁਕ ਸਥਿਤੀ ਦੇ ਵਿੱਚ ਰਿਹਾ ਹੈ। ਜਦੋਂ ਵੀ ਹੜ੍ਹ ਦੀ ਸਥਿਤੀ ਆਉਂਦੀ ਹੈ ਤਾਂ ਬੰਨ੍ਹ ਨੂੰ ਖਤਰਾ ਹੋ ਜਾਂਦਾ ਹੈ। ਹੁਣ ਪ੍ਰਸ਼ਾਸਨ ਨੇ ਬੰਨ੍ਹ ਦੀ ਮੁਰੰਮਤ ਦੇ ਲਈ ਕੰਮ ਸ਼ੁਰੂ ਕਰ ਦਿੱਤਾ ਹੈ ਅਤੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ। ਵਿਧਾਇਕ ਨੇ ਕਿਹਾ ਹੈ ਕਿ ਕੁਝ ਲੋਕ ਅਫਵਾਹਾਂ ਫੈਲਾ ਰਹੇ ਨੇ, ਦਹਿਸ਼ਤ ਪੈਦਾ ਕਰ ਰਹੇ ਨੇ, ਪਰੰਤੂ ਅਜਿਹੀਆਂ ਅਫਵਾਹਾਂ ਤੇ ਯਕੀਨ ਨਾ ਕੀਤਾ ਜਾਵੇ।
ਐਮਐਲਏ ਸਾਹਿਬ, ਅੱਜ ਤੁਸੀਂ ਬੰਨ੍ਹ ਦਾ ਤੁਸੀਂ ਦੌਰਾ ਕਰਨ ਆਏ ਹੋ, ਕੀ ਹਾਲਾਤ ਲੱਗੇ ਤੁਹਾਨੂੰ ਇੱਥੇ?
ਦੇਖੋ, ਸਾਰਾ ਕੁਝ ਸਹੀ ਚੱਲ ਰਿਹਾ। ਅਸਲ ਦੇ ਵਿੱਚ ਸਾਨੂੰ ਇਹ ਆ ਵੀ ਕੋਈ ਇਹੋ ਜਿਹੀ ਸਥਿਤੀ ਨਾ ਬਣੇ ਵੀ ਕੱਲ੍ਹ ਨੂੰ ਕਿਸੇ ਤਰ੍ਹਾਂ ਦਾ ਪਛਤਾਉਣਾ ਪਵੇ, ਕਹਿਣ ਦਾ ਮਤਲਬ। ਪਰ ਇਸ ਹਿਸਾਬ ਨਾਲ ਸਾਰਾ ਸਹੀ ਚੱਲਦਾ। ਇਸ ਮੌਕੇ 'ਤੇ ਅ, ਸਾਡੇ ਐਸਡੀਐਮ ਸਾਹਿਬ ਵੀ ਸਮਰਾਲਾ ਵੀ ਉਰੇ ਆਏ ਹੋਏ ਨੇ, ਐਸਐਸਪੀ ਮੈਡਮ ਵੀ ਤੇ ਬਾਕੀ ਵੀ ਸਾਰੇ ਜਿਵੇਂ ਪੰਚਾਇਤ ਨੇ, ਸਾਰੇ ਅਸੀਂ ਉਰੇ ਖੜੇ ਆ। ਪਰ ਮੇਨ ਮਨ 'ਚ ਇਹੀ ਰੱਖ ਕੇ ਵੀ ਕੋਈ ਅ, ਜਿਵੇਂ ਆਪਾਂ ਦੇਖਿਆ ਨਾ ਕਈ ਜਗ੍ਹਾ ਤੇ ਬੜਾ ਅ, ਹਾਲਾਤ ਖਰਾਬ ਨੇ ਪੰਜਾਬ ਦੇ ਵਿੱਚ, ਹੈ ਨਾ?
ਹਾਂ, ਪੰਜਾਬ 'ਚ ਕਾਫੀ ਹਾਲਾਤ ਖਰਾਬ।
ਤੇ ਆਪਾਂ ਨੂੰ ਇਹ ਆ ਵੀ ਇੱਥੇ ਬੰਨ੍ਹ ਦੇ ਵਿੱਚ ਥੋੜ੍ਹੀ ਖਾਰ ਪੈਣੀ ਸ਼ੁਰੂ ਹੋਈ ਦੀ ਵੀ ਉਹਨੂੰ ਨਾਲ ਦੀ ਨਾਲ ਰੋਕਿਆ ਜਾਵੇ, ਤੇ ਤਾਂ ਜੋ ਇਹ ਆ ਵੀ ਅ, ਜਿੰਨੇ ਵੀ ਮਹਿਕਮੇ ਨੇ ਸਾਰੇ ਮੌਕੇ ਤੇ ਹਾਜ਼ਰ ਨੇ ਤੇ ਅ, ਮੰਨ ਲਓ ਇਸ ਟਾਈਮ ਜਿਹੜੇ ਹਾਲਾਤ ਨੇ ਬਿਲਕੁਲ ਸਹੀ ਚੱਲ ਰਹੇ।
ਕਿੰਨੇ ਕੁ ਹਜ਼ਾਰ ਕੁਛ ਪਾਣੀ ਚੱਲਿਆ ਕੋਈ ਇਸ ਟਾਈਮ? ਪ੍ਰਸ਼ਾਸਨ ਵੱਲੋਂ ਕੀ ਕੀ ਬੋਰੀਆਂ ਵਗੈਰਾ ਸਾਰੇ ਕਿਸ਼ਤੀ ਵਗੈਰਾ ਪ੍ਰਬੰਧ ਕੀਤੇ ਗਏ?
ਚੁਰੰਜਾ ਹਜ਼ਾਰ ਕੁਛ ਕੁ ਪਾਣੀ ਇਸ ਟਾਈਮ ਚੱਲ ਰਿਹਾ ਜੋ ਦੱਸਣ ਦੇ ਮੁਤਾਬਕ। ਜੇ ਜਦ ਜਦ ਕਿ ਦੋ ਹਜ਼ਾਰ ਜੇ ਆਪਾਂ ਤੇਈ ਦੀ ਗੱਲ ਕਰੀਏ, ਉਸ ਟਾਈਮ ਦੋ ਲੱਖ ਕਿਊਸਕ ਅ, ਆਪਣਾ ਪਾਣੀ ਵੀ ਇੱਥੇ ਚੱਲਦਾ ਰਿਹਾ ਤੇ ਬਾਕੀ ਸਭ ਕੁਝ ਸਹੀ ਹੈ।
ਪ੍ਰਸ਼ਾਸਨ ਨੂੰ ਕੀ ਹਦਾਇਤਾਂ ਕੀਤੀਆਂ ਗਈਆਂ ਤੁਹਾਡੇ ਵੱਲੋਂ ਜੀ?
ਪ੍ਰਸ਼ਾਸਨ ਹਾਜ਼ਰ ਹੈ ਜੀ, ਹਰ ਟਾਈਮ ਇੱਥੇ ਅ, ਅ, ਖੜੇ ਨੇ ਤੇ ਨਾਲ ਦੀ ਨਾਲ ਇਹ ਆ ਵੀ ਜੋ ਕੁਝ ਵੀ ਲੋਕਾਂ ਨੂੰ ਜਾਂ ਕਿਸੇ ਨੂੰ ਸਹੂਲਤ, ਹਰ ਟਾਈਮ ਅਸੀਂ ਨਾਲ ਖੜੇ ਆ ਤੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਬਿਲਕੁਲ ਸਹੀ ਚੱਲ ਰਿਹਾ।
ਅ, ਇੱਥੇ ਐਮਐਲਏ ਸਾਹਿਬ ਵੀ ਇੱਥੇ ਆਏ ਹੋਏ ਨੇ, ਐਮਐਲਏ ਦਿਆਲਪੁਰਾ ਜੀ ਤੇ ਐਸਡੀਐਮ ਸਾਹਿਬ ਵੀ ਮੌਕੇ ਤੇ ਪਹੁੰਚੇ ਹੋਏ ਤੇ ਪੂਰਾ ਪ੍ਰਸ਼ਾਸਨ ਇੱਥੇ। ਅ, ਤੁਸੀਂ ਸਾਰੇ ਜਾਣਦੇ ਹੋ ਹੜ੍ਹਾਂ ਦੀ ਅ, ਜਿਵੇਂ ਸਿਚੁਏਸ਼ਨ ਪੰਜਾਬ 'ਚ ਬਣੀ ਹੋਈ ਹੈ ਤੇ ਦਰਿਆ ਦੇ ਪਾਣੀ ਦਾ ਫਲੋ ਵੀ ਜ਼ਿਆਦਾ ਹੈ ਤੇ ਇੱਥੇ ਬੰਦ ਥੋੜਾ ਜਿਹਾ ਕਮਜ਼ੋਰ ਅ, ਇੱਥੇ ਕੁਝ ਪਾਰਟ ਆਫ ਦਰਿਆ ਦਾ ਹੋ ਗਿਆ ਸੀਗਾ ਤੇ ਉਹਦੀ ਮੁਰੰਮਤ ਦਾ ਕੰਮ ਵੀ ਚੱਲ ਰਿਹਾ ਤੇ ਉੱਥੇ ਰੋਕ ਪਾਉਣ ਦੇ ਲਈ ਅ, ਜੋ ਮਿੱਟੀ ਦੇ ਕੱਟੇ ਵਗੈਰਾ ਪ੍ਰਸ਼ਾਸਨ ਵੱਲੋਂ ਲਾਏ ਜਾ ਰਹੇ ਨੇ ਤੇ ਐਮਐਲਏ ਸਾਹਿਬ ਆਪ ਹੀ ਜਦੋਂ ਅ, ਮੈਂ ਤਾਂ ਐਮਐਲਏ ਸਾਹਿਬ ਦੇ ਬਾਅਦ ਹੀ ਆਈ ਸੀਗੀ ਤੇ ਆਪ ਖੜ ਕੇ ਉਹ ਸਾਰਾ ਦੇਖ ਰਹੇ ਸੀਗੇ ਤੇ ਜੋ ਵੀ ਸਟਾਪਸ ਵਗੈਰਾ ਲਾਏ ਜਾ ਰਹੇ ਨੇ, ਪੱਥਰ ਹੋ ਗਿਆ, ਉਹ ਜਾਲ ਦੇ ਵਿੱਚ ਪਾ ਕੇ ਤੇ ਉਹ ਸਾਰਾ ਕੁਝ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈਗਾ ਤਾਂ ਕਿ ਏਰੀਆ ਦੇ ਔਰ ਕਟਾਵ ਨਾ ਹੋਏ, ਇਰੋਸ਼ਨ ਨੂੰ ਅ, ਬਚਾਇਆ ਜਾ ਸਕੇ ਤਾਂ ਕਿ ਅ, ਲੋਕਾਂ ਦਾ ਨੁਕਸਾਨ ਨਾ ਹੋਵੇ।
ਇੱਥੇ ਪੁਲਿਸ ਵੱਲੋਂ ਚੈੱਕ ਪੋਸਟ ਵੀ ਬਣਾਉਂਦੀ, ਪਹਿਲਾਂ ਹਰ ਇੱਕ ਵਾਰ ਚੈੱਕ ਪੋਸਟ ਬਣਦੀ ਹਰ ਸਥਿਤੀ ਦੇ ਵਿੱਚ, ਇੱਥੇ ਪੁਲਿਸ ਵੱਲੋਂ ਕੋਈ ਚੈੱਕ ਪੋਸਟ ਜਾਂ ਕੋਈ ਗਸ਼ਤ ਵਗੈਰਾ ਜੀ?
ਹਾਂਜੀ, ਉਹੀ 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 ਦੇਖਣ ਦੇ ਲਈ, ਅ, ਕਿਉਂਕਿ ਦੇਖੀਏ ਹਜੇ ਤੱਕ ਅ, ਅ, ਸਾਰਾ ਕੁਝ ਠੀਕ ਹੈ, ਕੋਈ ਨੁਕਸਾਨ ਨਹੀਂ ਹੋਇਆ, ਉਹੀ ਦੇਖਣ ਦੇ ਲਈ ਅ, ਮੈਂ ਆਈ ਸੀਗੀ। ਜੋ ਪੁਲਿਸ ਵੱਲੋਂ ਇੱਥੇ ਅ, ਲੋੜ ਹੈਗੀ ਅ, ਉਸ ਚੀਜ਼ ਨੂੰ ਕੀਤਾ ਜਾਏਗਾ ਤੇ ਐਸਐਚਓ ਨੂੰ ਵੀ ਡਾਇਰੈਕਸ਼ਨ ਦਿੱਤੀ ਗਈਆਂ ਨੇ ਇਮੀਡੀਏਟਲੀ ਸਾਡੇ ਧਿਆਨ 'ਚ ਲੈ ਕੇ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਥੇ ਪ੍ਰੈਜ਼ੈਂਸ ਚੌਵੀ ਘੰਟੇ ਜਦੋਂ ਤੱਕ ਇਹ ਸਥਿਤੀ ਅ, ਪੂਰੀ ਨਾਰਮਲ ਨਹੀਂ ਹੁੰਦੀ ਉਸ ਟਾਈਮ ਤੱਕ ਪ੍ਰੈਜ਼ੈਂਟ ਰਹੇਗੀ ਪੁਲਿਸ ਇੱਥੇ।
Thank you.